ਟੋਰਾਂਟੋ 'ਚ ਕਰਦਾ ਡਰਾਈਵਰੀ, ਰਿਸ਼ਤਾ ਕਰਾਵਾਂ ਤੈਨੂੰ ਸਾਲੀਏ।
ਬਾਬਿਓ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਫੇਰ I am very late ਹੈ। ਸਵਾਰੀ ਦਾ ਟਾਈਮ ਸੀਗਾ ਨੌ ਵਜੇ ਦਾ, ਦਸ ਵੱਜਣ ਲੱਗੇ ਆ। ਆਪਣੀ ਛਿਆਨਵੇਂ ਪੰਤਾਲੀ ਭੇਜਣੀ ਆ ਬਾਬੇ ਵਡਭਾਗ ਸਿੰਘ ਦੇ, ਤੇ ਛੋਟੀ ਰਾਣੀ ਲੈ ਕੇ ਜਾਣੀ ਆ ਜਲੰਧਰ। ਤੇ ਆਪਣਾ ਭਾਈ ਡਰਾਈਵਰ ਭਾਈ ਆਂਦਾ, ਉਹਦੀ ਵੇਟ ਕਰਦਾ ਹੈ। ਛਿਆਨਵੇਂ ਪੰਤਾਲੀ ਉਹਨੂੰ ਦੇਣੀ ਹੈ ਬਾਬੇ ਵਡਭਾਗ ਸਿੰਘ ਦੇ ਜਾਣ ਲਈ, ਤੇ ਆਪ ਛੋਟੀ ਰਾਣੀ ਚੱਕਣੀ ਹੈ। ਪੋਲਿਊਸ਼ਨ ਮੁੱਕਿਆ ਸੀ, ਉਹ ਪੋਲਿਊਸ਼ਨ ਕਰਾ ਕੇ ਲਿਆ। ਲਾਈਕ ਕਰ ਦਿਓ ਮੇਰਾ ਭਰਾ, ਤੁਸੀਂ ਲਾਈਕ ਨਹੀਂ ਕਰਦੇ ਯਾਰ, ਪਿਆਰ ਆਪਣਾ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ ਯਾਰ, ਆਪਣਾ ਪਿਆਰ ਘਟ ਗਿਆ ਬਾਬੇ, ਉਹ ਗੱਲ ਨਹੀਂ ਹੋ ਰਹੀ। ਲਾਈਕ ਬਹੁਤ ਘੱਟ ਆਉਂਦੇ ਮੇਰਾ ਭਰਾ ਯਾਰ, ਲਾਈਕ ਫ੍ਰੀ ਆ, ਚੱਲਦੀ ਵੀਡੀਓ ਲਾਈਕ ਕਰ ਦਿਆ ਕਰੋ ਮੇਰਾ ਵੀਰ ਹੈ ਨਾ, ਤੇ ਕਮੈਂਟ ਵੀ ਛੱਡ ਦਿਆ ਕਰੋ ਯਾਰ, ਬਾਰ-ਬਾਰ ਕਹਿੰਦਾ ਰਹਿੰਦਾ ਮੈਂ ਬਾਰ-ਬਾਰ। ਲੈ ਵੀ ਮਿੱਤਰਾ, ਮੈਂ ਕਿਹਾ ਪੋਲਿਊਸ਼ਨ ਕਰਾ ਦਈਏ ਹੈ, ਰਾਣੀ ਦੀ ਪੋਲਿਊਸ਼ਨ ਹੋ ਗਈ। ਓਕੇ ਓਕੇ ਭਾਈ, ਪੈਪ ਲਾਤਾ ਵਿੱਚ ਹੈਂ। ਬਾਈ ਕਹਿੰਦਾ ਰੇਸ ਕਰਿਓ ਹਲਕੀ ਜੀ ਹੈ, ਉਹ ਕਰਦੇ ਆ ਰਾਣੀ ਦੀ ਰੇਸ ਹੈ। ਭਰਾਵਾ ਮੈਨੂੰ ਚੇਤਾ ਨਹੀਂ ਸੀਗਾ ਵੀ ਯਾਦ ਨਹੀਂ ਯਾਰੋਂ। ਬਾਈ ਕਹਿੰਦਾ ਰੇਸ ਦੇ ਮਾੜੀ ਜਿਹੀ, ਮੈਂ ਕਿਹਾ ਦੇ ਦਿੰਦੇ ਰੇਸ ਬਾਈ ਜੀ। ਕਾਗਜ਼ ਪੱਤਰਾਂ ਦਾ ਵੀ ਖਿਆਲ ਰੱਖਣਾ ਪੈਂਦਾ ਬਾਬੇ ਪੂਰਾ, ਕਿਉਂਕਿ ਸਾਰੇ ਪਾਸੇ ਜਾਣਾ ਨਾ ਹੁੰਦਾ, ਫਿਰ ਕੋਈ ਦਿੱਕਤ ਆਊਗੀ। ਅੱਜ ਵੀ ਜਾਣਾ ਸੀ ਦੂਜੇ ਬਾਬੇ ਵਡਭਾਗ ਸਿੰਘ ਦੇ, ਮੈਂ ਕਿਹਾ ਪਹਿਲਾਂ ਕਰਾ ਲਈਏ ਰਾਣੀ ਦਾ ਪੇਪਰ ਵਰਕ ਹੈ। ਪੇਪਰ ਵਰਕ ਪੂਰਾ ਹੈ ਨਾ, ਫਿਰ ਸਾਡਾ ਮਨ ਟੈਨਸ਼ਨ ਨਹੀਂ ਸਾਨੂੰ ਹੁੰਦੀ ਕੋਈ ਵੀ। ਬਸ ਭਾਜੀ ਐ ਵੀ ਮਿੱਤਰਾ ਆ ਕੱਢ ਦਵਾਂ ਭਾਜੀ, ਕੱਢ ਦਈਏ ਜਗਾੜਮੈਂਟ ਹੈ। ਉਹ ਨਿਕਲ ਜਾ ਭਾਈ, ਏ ਨਿਕਲ ਜਾ ਨਿਕਲ ਜਾ, ਹੁਣ ਟੈਨਸ਼ਨ ਨਹੀਂ ਯਾਰ। ਗੱਡੀ ਦਾ ਕੋਈ ਇੱਕ ਅੱਧਾ ਪੇਪਰ ਘਟਿਆ ਹੁੰਦਾ ਨਾ ਬਾਬੇ, ਉਹ ਟੈਨਸ਼ਨ ਰਹਿੰਦੀ ਦਿਮਾਗ ਤੇ। ਕੱਲ੍ਹ ਮੈਂ ਜਲੰਧਰ ਨੂੰ ਗਿਆ ਕਪੂਰਥਲੇ ਨੂੰ, ਪੋਲਿਊਸ਼ਨ ਮੁੱਕੀ ਉਸੇ ਗੱਡੀ ਦੀ, ਟੈਨਸ਼ਨ ਇੰਨੀ ਦਿਮਾਗ ਤੇ ਰਹੀ। ਮੈਂ ਕਿਹਾ ਹੁਣ ਨਾ ਕੋਈ ਚੱਕਰ ਪੈ ਜਾਵੇ, ਹੁਣ ਨਾ ਕੋਈ ਚੱਕਰ ਪੈ ਜਾਵੇ, ਪਰ ਬਾਬੇ ਨੇ ਮਿਹਰ ਰੱਖੀ ਆ। ਪੇਪਰ ਵਰਕ ਯਾਰ ਗੱਡੀ ਦਾ ਪੂਰਾ ਚਾਹੀਦਾ, ਕਿਉਂਕਿ ਜੇ ਬਾਹਰ ਅੰਦਰ ਆਪਾਂ ਜਾਣਾ ਨਾ ਤਾਂ ਪੇਪਰ ਵਰਕ ਪੂਰਾ ਚਾਹੀਦਾ ਹੈ ਨਾ, ਤਾਂ ਟੈਨਸ਼ਨ ਸੀ ਕਿ ਯਾਰ ਉਹ ਚੱਕਰ ਪਤਾ ਨਹੀਂ ਕਿਆ ਪਿਆ, ਇੰਸ਼ੋਰੈਂਸ ਨਹੀਂ ਆਨਲਾਈਨ ਮੇਰੀ ਚੜ੍ਹਦੀ, ਪਤਾ ਨਹੀਂ ਕੀ ਚੱਕਰ ਪਿਆ, ਉਹ ਕੋਈ ਬਾਈਕ ਕੋ ਜਾਣਾ ਆ। ਤੇ ਬਾਕੀ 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 ਹੁਣ ਗੱਡੀ ਦੇ ਟਾਇਰਾਂ 'ਚ ਹਵਾ ਕਰਾ ਲਈਏ ਇੱਕ ਵਾਰ ਚੈੱਕ ਹੈ ਨਾ, ਪਹਾੜੀ ਏਰੀਏ ਜਾਣਾ ਆ, ਫਿਰ ਸਵਾਰੀਆਂ ਵੀ ਹੋਣੀਆਂ ਛੇ ਸੱਤ, ਤਾਂ ਕਿ ਤਾਂ ਕਿ ਤਾਂ ਕਿ ਸੇਫਟੀ ਪਹਿਲਾਂ ਹੈ, ਤਾਂ ਕਿ ਟਾਇਰ ਟੂਰ ਆਪਣੇ ਸਹੀ ਰਹਿਣ, ਰਾਹ 'ਚ ਖੱਜਲ ਖਰਾਬਾ ਨਾ ਹੋਈਏ। ਤਾਂ ਕਰਕੇ ਤੇਲ ਪਾਣੀ ਹਮੇਸ਼ਾ ਚੈੱਕ ਕਰਕੇ ਤੁਰਿਆ ਕਰੋ ਘਰੋਂ, ਔਰ ਚੈੱਕ ਕਰਕੇ ਤੁਰਨਾ ਚਾਹੀਦਾ ਬਾਬਿਓ ਹੈ। ਤੇ ਬਾਕੀ ਮਿਲਦੇ ਹਾਂ ਹੁਣ ਸਿੱਧਾ ਉੱਥੇ ਜਾ ਕੇ ਹੈ। ਲੈ ਬਈ ਹੁਣ ਹਵਾ ਪਾਣੀ ਕਰਾ ਲਈਏ ਚੈੱਕ ਹੈ, ਤੇ ਟੈਨਸ਼ਨ ਨਹੀਂ ਕੋਈ। ਮੈਂ ਕਿਹਾ ਉਸਤਾਦ ਜੀ ਪੈਂਤੀ ਪੈਂਤੀ ਕਰ ਦਿਓ, ਪੈਂਤੀ ਪੈਂਤੀ ਮੈਂ ਰੱਖਦਾ ਨਾ ਉਹਨਾਂ ਗੱਡੀ ਦਾ ਟਾਇਰ ਟੱਕਦਾ ਨਹੀਂ ਯਾਰ, ਚਾਲੀ ਕਰਦੀ ਗੱਡੀ ਟੱਕਦੀ ਬਹੁਤ ਆ, ਖੜਕਣ ਲੱਗ ਪੈਂਦੀ। ਲੈ ਵੀ ਮਿੱਤਰਾ ਤੇਲ ਪਾਣੀ ਵੀ ਪਵਾ ਲਿਆ, ਹਵਾ ਵੀ ਭਰਾ ਲਈ ਆ, ਤੇ ਹੁਣ ਡਰਾਈਵਰ ਭਾਈ ਨੂੰ ਉਡੀਕਦਾ ਉਹਨੂੰ ਗੱਡੀ ਫੜਾ ਦੀ ਆ ਰਾਣੀ ਸੁੰਦਰਾ ਹੈ। ਤੇ ਬਾਕੀ ਪੇਪਰ ਵਰਕ ਯਾਰ ਪੂਰਾ ਹੋਣਾ ਚਾਹੀਦਾ ਗੱਡੀ ਦਾ, ਮੈਂ ਨਾ ਪੇਪਰ ਵਰਕਾਂ ਨੂੰ ਆਪਾਂ ਘੋਲ ਕਰਦਾ ਨਹੀਂ, ਪਰ ਚੇਤਾ ਰਹਿੰਦਾ ਸਾਲਾ ਪੋਲਿਊਸ਼ਨ ਦਾ ਤਾਂ ਚੇਤਾ ਰਹਿੰਦਾ, ਦੋ ਤਿੰਨ ਮਹੀਨੇ ਕਦ ਗੁਜ਼ਰ ਜਾਂਦੇ, ਕਦ ਮੁੱਕ ਜਾਂਦਾ। ਇਹ ਤਾਂ ਕੁਦਰਤੀ ਮੈਂ ਦੇਖ ਲਿਆ, ਚਾਰ ਪੰਜ ਦਿਨ ਦਸ ਦਿਨ ਉੱਪਰ ਹੀ ਹੋ ਗਏ ਸੀਗੇ, ਇੱਦਾਂ ਜਾਈ ਜਾਂਦਾ ਸੀ ਮੈਂ, ਤੇ ਬਾਬੇ ਨੇ ਮਿਹਰ ਰੱਖੀ ਆ ਤੇ ਕੁਦਰਤੀ ਧਿਆਨ ਪੈ ਗਿਆ। ਅੱਜ ਧਿਆਨ ਉਦੋਂ ਪੈਂਦਾ ਹੁੰਦਾ ਜਾਂ ਕਿਤੇ ਬੜਾ ਗੇੜਾ ਆਉਂਦਾ ਦੂਰ ਦਾ, ਫੇਰ ਧਿਆਨ ਪੈਂਦਾ, ਲੋਕਲ ਨਹੀਂ ਆਪਾਂ ਕਰਦੇ ਗੌਰ।
ਗੌਰ ਕਰਨਾ ਚਾਹੀਦਾ ਮੇਰਾ ਭਰਾ ਯਾਰ, ਪੇਪਰ ਵਰਕ ਤੋਂ ਬਿਨਾਂ ਕਾਹਦੀ ਗੱਡੀ ਆ, ਪੇਪਰ ਵਰਕ ਪੂਰਾ ਹੋਣਾ ਚਾਹੀਦਾ। ਤੇ ਬਾਕੀ ਹੁਣ ਦੇ ਦਈਏ ਡਰਾਈਵਰ ਨੂੰ ਗੱਡੀ, ਤੇ ਉਧਰ ਰੋਡ ਛੋਟੀ ਰਾਣੀ ਚੱਕ ਲਈ ਆ, ਫੜਾ ਦਈਏ ਡਰਾਈਵਰ ਭਾਈ। ਲੈ ਵੇ ਰਾਣੀ ਆ ਗਈ ਆ ਛੋਟੀ ਹੈ ਨਾ, ਉਨੱਤੀ ਅਠਤਾਲੀ। ਇਹ ਤੇਲ ਉਹ 'ਚ ਵੀ ਪਵਾ ਦਈਏ ਹੈ, ਕਿਉਂਕਿ ਤੇਲ ਇੱਥੋਂ ਪਵਾਈਦਾ ਹੁਣ, ਬੜਾ ਘੈਂਟ ਤੇਲ ਆ ਯਾਰ। ਨਵਾਂ ਪੰਪ ਖੋਲ੍ਹਿਆ, ਹਾਈਡ੍ਰੋਲਿਕ ਮਸ਼ੀਨਾਂ ਆ। ਤੇ ਛੋਟੀ ਰਾਣੀ ਆਪਾਂ ਫੜ ਲੈਣੀ ਤੇ ਆਹ ਰਾਣੀ ਫੜਾਣੀ ਹੈ ਛੋਟੇ ਬਾਈ ਨੂੰ, ਛੋਟੇ ਬਾਈ ਨੇ ਫੜਾ ਦੇਣੀ ਦੂਜੇ ਬਾਈ ਨੂੰ ਹੈ, ਕਿਉਂਕਿ ਲੇਟ ਮੈਂ ਬਹੁਤ ਹੋ ਗਿਆ ਯਾਰ। ਨੌ ਵਜੇ ਦਾ ਟਾਈਮ ਸੀ, ਪੌਣੇ ਦਸ ਹੈ ਨਾ, ਨੌ ਤਰਤਾਲੀ ਹੋ ਗਏ ਮੇਰੇ ਵੀਡੀਓ। ਹੁਣ ਗੱਡੀ ਖਿੱਚ ਕੇ ਲਿਜਾਣੀ ਪੈਣੀ ਮੈਨੂੰ ਥੋੜ੍ਹੀ ਖਿੱਚ ਕੇ। ਮੈਂ ਗਲਤੀ ਆਪਣੀ ਹੈ ਨਾ, ਡਰਾਈਵਰ ਨੂੰ ਮੈਂ ਕਹਿ ਦਿੱਤਾ, ਮੈਂ ਕਿਹਾ ਜਾਣਾ ਡਰਾਈਵਰ ਭਾਈ ਨੂੰ ਕਹਿ ਦਿੱਤਾ, ਉਹਨੂੰ ਟਾਈਮ ਦੱਸਿਆ ਨਹੀਂ ਕਿੰਨੇ ਵਜੇ ਜਾਣਾ ਹੈ। ਮੈਂ ਉਹਨੂੰ ਫੋਨ ਕੀਤਾ, ਮੈਂ ਭਾਜੀ ਕਿੱਥੇ ਰਹਿ ਗਏ ਯਾਰ, ਤੁਸੀਂ ਮੈਨੂੰ ਦੱਸਿਆ ਤਾਂ ਕੁਛ ਹੈ ਨਹੀਂ। ਕਹਿੰਦਾ ਉਹ ਤੇਰਾ ਭਲਾ ਹੋਵੇ, ਉੱਧਰੋਂ ਸਵਾਰੀ ਉਡੀਕਦੀ। ਇੱਦਾਂ ਵੀ ਹੋ ਜਾਂਦੀ ਕਾਹਲੀ ਕਾਹਲੀ 'ਚ ਨਾ ਦਿਮਾਗ ਕਨਫਿਊਜ਼ ਹੋ ਜਾਂਦਾ ਬੰਦ ਵਾਲਿਆਂ ਦਾ, ਕੋਈ ਸਮਝ ਨਹੀਂ ਲੱਗਦੀ ਕਿਆ ਕਰਦੇ ਆਪਾਂ ਕਿਆ ਨਹੀਂ ਕਰਦੇ ਨਾ। ਲੈ ਵੀ ਮਿੱਤਰਾ, ਬੜਾ ਬਾਈ ਆਪਣਾ ਆ ਗਿਆ ਸੀ, ਹੈਂ, ਰਾਣੀ ਫੜਾਤੀ ਛਿਆਨਵੇਂ ਪੰਤਾਲੀ ਤੇ ਆਪਾਂ ਚੱਕ ਆਉਣੀ ਰਾਣੀ ਛੋਟੀ ਉਨੱਤੀ ਅਠਤਾਲੀ ਹੈ, ਆਪਣੀ ਛਿਆਨਵੇਂ ਪੰਤਾਲੀ ਹੈ ਆਪਣਾ ਛੋਟਾ ਬ్రో। ਯੈਸ ਗੱਲਬਾਤ ਯੈਸ, ਕੱਪੜੇ ਪ੍ਰੈਸ। ਬਹੁਤ ਲੇਟ ਹੋ ਗਏ ਬਾਬੇ ਅੱਜ ਤਾਂ ਬਹੁਤ ਲੇਟ ਹੋ ਗਏ ਹੈ, ਹੁਣ ਗੱਡੀ ਖਿੱਚਣੀ ਪੈਣੀ ਹੈ ਪੂਰੀ। ਐਦਾਂ ਵੀ ਹੋ ਜਾਂਦਾ ਯਾਰ। ਇੱਕ ਗੱਲ ਮੈਂ ਦੇਖੀ, ਲੇਟ ਤਾਂ ਪਹਿਲਾਂ ਹੀ ਬਹੁਤ ਹੋਇਆ ਵਾਂ, ਜ਼ਿਆਦਾ ਨਾ ਕਾਹਲੀ ਹੁੰਦੀ ਯਾਰ, ਤੇ ਕਾਹਲੀ ਅੱਗੇ ਟੋਏ ਇੰਨੇ ਪੈਂਦੇ ਨਾ, ਤੁਸੀਂ ਗੱਲ ਛੱਡ ਦਿਓ, ਟ੍ਰੈਫਿਕ ਇੰਨੀ ਮਿਲਣੀ, ਹੁਣ ਤੁਹਾਨੂੰ ਜਾਮ ਮਿਲਣੇ, ਗੱਡੀਆਂ ਆਵਾਗੌਣ ਮਿਲਣੀਆਂ। ਉਧਰ ਪੂਰੇ ਦਸ ਵੱਜ ਗਏ, ਨੌ ਉਣਾਹਠ, ਨੌ ਵਜੇ ਦਾ ਟਾਈਮ ਸੀ। ਕਿੱਦਾਂ ਯਾਰ, ਕਿਉਂ ਇੰਨਾ ਲੇਟ ਹੋਣ ਲੱਗ ਪਿਆ ਮੈਂ, ਕਿਉਂ ਲੇਟ ਹੋਣ ਲੱਗ ਪਿਆ, ਸਮਝ ਤੋਂ ਬਾਹਰ ਹੋਇਆ ਵਾ ਚੱਕਰ। ਅੱਗੇ ਮੈਂ ਇੰਨਾ ਟਾਈਮ ਟੇਬਲ ਦਾ ਪੱਕਾ ਸੀ ਨਾ, ਜੇ ਸਵਾਰੀ ਨੇ ਮੈਨੂੰ ਸੱਤ ਵਜੇ ਦਾ ਟਾਈਮ ਦਿੱਤਾ, ਮੈਂ ਛੇ ਪੰਤਾਲੀ 'ਤੇ ਪਹੁੰਚ ਜਾਂਦਾ ਸੀਗਾ। ਆਹ ਸਾਲ ਕੁ ਤੋਂ ਇੱਦਾਂ ਹੋਣ ਲੱਗਿਆ, ਪਰ ਨਹੀਂ, ਆਦਤਾਂ ਚੇਂਜ ਕਰਨੀਆਂ ਯਾਰ, ਇਹ ਬਹੁਤ ਭੈੜੀਆਂ ਆਦਤਾਂ ਪਾ ਲਈਆਂ ਮੈਂ, ਬਹੁਤ ਜ਼ਿਆਦਾ ਭੈੜੀਆਂ ਆਦਤਾਂ। ਨੰਬਰ ਘਟਦੇ ਆਪਣੇ, ਲੱਸੀ ਹੁੰਦੀ ਆਪਣੀ ਰੈਪੂਟੇਸ਼ਨ ਡਾਊਨ ਹੁੰਦੀ, ਸਵਾਰੀ ਨੇ ਕਹਿਣਾ ਹਰੇਕ ਵਾਰ ਦਾ ਇਹਦਾ ਕੰਮ ਆ ਨਾ, ਨਹੀਂ ਯਾਰ ਇਹ ਆਦਤਾਂ ਸੁਧਾਰੀਏ। ਉਹ ਭਾਈ ਪਾਸੇ ਕਰ ਲਾ ਯਾਰ, ਗਿਆਰਾਂ ਬਾਈ ਵਾਲਿਆ, ਕਾਹਨੂੰ ਦਾ ਲੇਖਾ ਲਿਆ ਮੇਰਾ, ਗੱਬੇ ਨੂੰ ਕਰੀਏ ਨਾ ਤੂੰ, ਗੱਬੇ ਨੂੰ ਕਰੀਏ ਨਾ, ਕਰ ਲਾ ਪਾਸੇ ਨੂੰ ਮੇਰਾ ਵੀਰ। ਉੱਦਾਂ ਉਹ ਚੌਂਕ ਐਨ ਵਿਹਲਾ ਪਿਆ ਹੁੰਦਾ ਜਾਂ ਉੱਦਾਂ ਆਈਏ ਆਪਾਂ, ਹੁਣ ਜੇ ਇੱਦਾਂ ਕਾਹਲੀ ਹੁੰਦੀ ਤਾਂ ਟ੍ਰੈਫਿਕ ਜਾਮ ਹੋਏ ਹੋਏ, ਪਤਾ ਨਹੀਂ ਇੱਦਾਂ ਕਿ ਮੇਰੇ ਨਾਲ ਹੁੰਦੀ ਯਾਰ, ਸਾਰੇ ਭਰਾਵਾਂ ਨਾਲ ਹੁੰਦੀ ਯਾਰ, ਕੀ ਚੱਕਰ ਆ ਯਾਰ ਇਹ ਚੱਕ। ਤੇ ਬਾਬਿਓ ਮੇਰਾ ਭਰਾ ਯਾਰ, ਇੱਕ ਵੀਡੀਓ ਨੂੰ ਪੂਰੀ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ ਹਨਾ, ਰਾਹ 'ਚ ਨਾ ਛੱਡਿਆ ਕਰੋ, ਸਕਿਪ ਨਾ ਕਰਿਆ ਕਰੋ ਉਹਨਾਂ ਯਾਰ, ਬਹੁਤ ਮੈਨੂੰ ਨੁਕਸਾਨ ਹੁੰਦਾ ਮੇਰਾ ਭਰਾ ਨਾ। ਤੇ ਯਾਰ ਇੰਨਾ ਕੰਮ ਕਰਦਿਆ ਕਰੋ ਮੇਰਾ ਭਰਾ ਨਾ, ਫੁੱਲ ਵਾਚ ਕਰ ਲਿਆ ਕਰੋ ਇੱਕ ਵਾਰ ਆਪਣੇ ਭਰਾ ਦੀ ਵੀਡੀਓ ਫੁੱਲ ਵਾਚ ਕਰ ਦਿਆ ਕਰੋ ਯਾਰ। ਆਲੀ ਨਹੀਂ ਯਾਰ, ਮੈਨੂੰ ਨਹੀਂ ਪਤਾ, ਮੇਰੀ ਵੀਡੀਓ ਪੂਰੀ ਦੇਖਿਆ ਕਰੋ, ਏਦਾਂ ਨਾ ਕਰਿਆ ਕਰੋ ਆਪਣੇ ਭਾਈ ਨਾਲ, ਫੁੱਲ ਵਾਚ ਕਰ ਦਿਆ ਕਰੋ ਮੇਰਾ ਭਰਾ ਯਾਰ। ਲਿਚ ਲਿਚ ਕਰਦੀ ਜਾਂਦੀ ਆ ਉਨੱਤੀ ਅਠਤਾਲੀ, ਕਹਿੰਦੇ ਲਿਚ ਲਿਚ ਕਰਦੀ ਜਾਂਦੀ ਆ ਉਨੱਤੀ ਅਠਤਾਲੀ, ਸੌ ਪਰ ਜਾਂਦੀ ਆ। ਲੇਟ ਬਹੁਤ ਆ ਮੇਰੇ ਵੀਡੀਓ ਲੇਟ। ਅੱਜ ਦੇ ਟਾਈਮ ਆਹ ਦਿਨਾਂ 'ਚ ਆਹ ਬੜਾ ਭੈੜਾ ਕੰਮ ਹੁੰਦਾ ਪਿਆ, ਜਿਹੜੀ ਕਣਕ ਵਾਢੀਆਂ ਚੱਲਦੀਆਂ, ਗੱਡੀ ਸ਼ੀਸ਼ੇ ਬੰਦ ਦੇ ਅੰਦਰ ਪਤਾ ਨਹੀਂ ਕਿੱਦਾਂ ਇੰਨਾ ਡਸਟ ਆਈ ਜਾਂਦਾ ਯਾਰ ਹਨਾ। ਦਿਹਾੜੀ 'ਚ ਦਸ ਦਸ ਵਾਰ ਡੈਸ਼ਬੋਰਡ ਸਾਫ਼ ਕਰਨਾ ਪੈਂਦਾ, ਸੀੜੀ ਸਕਰੀਨ ਡੈਸ਼ਬੋਰਡ ਐਨ ਭਰੀ ਜਾਂਦਾ, ਪਤਾ ਨਹੀਂ ਕਿਆ ਚੱਕਰ ਹੈ ਨਾ। ਇੱਕ ਸਵਾਰੀ ਨੂੰ ਹੁਣ ਪਤਾ ਨਹੀਂ ਕੀ ਬਹਾਨਾ ਮਾਰਨਾ ਪੈਣਾ ਅੱਜ, ਡਰਾਈਵਰ ਲੇਟ ਕਰਾਤਾ ਕਿ ਗੱਡੀ ਦਿੱਲੀਓਂ ਆਈ, ਕਿ ਮੈਂ ਬਾਬੇ ਦੇ ਆਇਆ, ਕਿ ਮੇਰਾ ਢਿੱਡ ਦੁਖਦਾ ਸੀਗਾ, ਕਿਆ ਕਹੂੰਗਾ ਯਾਰ, ਸਮਝ ਤੋਂ ਬਾਹਰ ਆ।
ਚਲੋ ਦੇਖਦੇ ਹਾਂ ਉੱਥੇ ਜਾ ਕੇ, ਪਰ ਮੈਂ ਬਹਾਨਾ ਮਾਰਦਾ ਤਾਂ ਹੁੰਦਾ ਨਹੀਂ, ਰਿਐਲਿਟੀ ਦੱਸਦਾ ਹੁੰਦਾ। ਅੱਜ ਮਾਰਨਾ ਪੈਣਾ ਕਿਉਂਕਿ ਲੇਟ ਬਹੁਤ ਆ, ਸਵਾ ਘੰਟਾ ਮੈਨੂੰ ਲੱਗਦਾ ਡੇਢ ਘੰਟੇ ਲੇਟ ਹੋ ਜਾਣਾ ਉੱਥੇ ਪਹੁੰਚਦੇ ਨੂੰ। ਦਸ ਵੱਜ ਕੇ ਗਿਆਰਾਂ ਮਿੰਟ ਹੋ ਗਏ। ਜਿੱਦਾਂ ਟਾਈਮ ਵਧੀ ਜਾਂਦਾ ਧੜਕਣ ਵਧੀ ਜਾਂਦੀ, ਸਾਲੇ ਲੱਸੀ ਹੋ ਜਾਂਦੀ, ਰੈਪੂਟੇਸ਼ਨ ਡਾਊਨ ਹੋ ਜਾਂਦੀ। ਅੱਜ ਤਾਂ ਬਾਹਲੀ ਉਹ SohaljassYT ਦੀ ਹੈ। ਲੈ ਵੀ ਮਿੱਤਰਾ, ਪਹੁੰਚ ਗਏ ਪਿੰਡ ਸਿਆਲਪੁਰ ਤੇ ਕਰੋ ਦਰਸ਼ਨ ਗੁਰੂ ਘਰ ਦੇ ਹੈ। ਹਾਏ ਹਾਏ, ਸਕੂਨ ਹੀ ਅਲੱਗ ਆ ਯਾਰ। ਵਾਹਿਗੁਰੂ ਵਾਹਿਗੁਰੂ ਜੀ, ਮਿਹਰ ਭਰੇ ਹੱਥ ਰੱਖੀ ਸਾਡੇ ਤੇ ਵੀ ਤੇ ਤੁਹਾਡੇ ਤੇ ਵੀ, ਵਾਹਿਗੁਰੂ ਮਿਹਰ ਭਰੇ ਹੱਥ ਰੱਖੀ। ਤੇ ਬਾਕੀ ਗੁਰੂ ਘਰ ਦੇ ਦਰਸ਼ਨ ਹੋ ਗਏ ਆ, ਹੁਣ ਨੀ ਕੋਈ ਟੈਨਸ਼ਨ ਹੈ, ਹੁਣ ਦਿਨ ਵਧੀਆ ਲੱਗੂ ਹੈ। ਜਦ ਵੀ ਯਾਰ ਮੈਂ ਲੰਘਦਾ ਨਾ ਗੁਰੂ ਘਰ ਮਾਰੇ ਮੱਥਾ ਟੇਕ ਕੇ ਸਿਰ ਝੁਕਦਾ ਹੀ ਝੁਕਦਾ ਹਰ ਟਾਈਮ ਹਨਾ, ਕਿਉਂਕਿ ਸਕੂਨ ਵੀ ਵੱਖਰਾ ਹੈ ਗੁਰੂ ਘਰ ਦਾ। ਜਿੰਨਾ ਤੁਸੀਂ ਗੁਰੂ ਘਰ ਨਾਲ ਜੁੜ ਕੇ ਰਹੋਗੇ ਯਾਰ, ਉਨਾ ਹੀ ਤੁਹਾਡੀ ਨਾ ਜ਼ਿੰਦਗੀ ਵਧੀਆ ਵਧੀਆ ਢੰਗ ਨਾਲ ਬੀਤੂਗੀ। ਕੁਛ ਨਾ ਕੁਛ ਖੁਸ਼ੀਆਂ ਆਈ ਜਾਊਗੀਆਂ ਤੁਹਾਡੇ ਘਰ 'ਚ ਜੇ ਤੁਸੀਂ ਗੁਰੂ ਘਰ ਨਾਲ ਮਤਲਬ ਵਧੀਆ ਤਰ੍ਹਾਂ ਜੁੜ ਕੇ ਰਹਿੰਦੇ ਆ। ਜੇ ਤੁਸੀਂ ਗੁਰੂ ਨਾਲ ਰੁੱਸ ਕੇ ਬਹਿ ਗਏ ਤਾਂ ਤੁਹਾਡੀ ਜ਼ਿੰਦਗੀ ਹਿਸਾਬ ਲਾ ਲਓ ਕਿੱਦਾਂ ਦਾ ਉਜਾੜਾ ਪੈ ਸਕਦਾ ਹੈ ਨਾ। ਬਾਕੀ ਸਭ ਸਭ ਤੋਂ ਸਿਆਣੇ ਆ, ਗਲਤੀ ਫਲਤੀ ਮਾਫ ਕਰਿਓ ਭਰਾਵਾ, ਇੰਨਾ ਸਿਆਣਾ ਵੀ ਹੈ ਨਹੀਂ ਮੈਂ, ਜੋ ਦਿਲ 'ਚ ਗੱਲਾਂ ਆਉਂਦੀਆਂ ਤੁਹਾਨੂੰ ਦੱਸ ਦਿੰਦਾ ਹੁੰਦਾ। ਪਹੁੰਚਣ ਲੱਗਿਆ ਸਵਾਰੀ ਦੇ ਘਰੇ, ਸਵਾਰੀ ਦੇ ਪਿੰਡ ਪਹੁੰਚ ਗਿਆ, ਹੁਣ ਹੌਸਲਾ ਜਿਹਾ ਹੋ ਗਿਆ। ਕਿਆ ਕਹੂੰਗਾ ਯਾਰ, ਬਹਾਨਾ ਨਹੀਂ ਕੋਈ ਲੱਭਿਆ, ਕਿਆ ਕਹੂੰਗਾ ਉਹਨਾਂ ਨੂੰ, ਕਾਹਤੇ ਲੇਟ ਹੋਇਆ, ਵਜ੍ਹਾ ਵਜ੍ਹਾ ਕੀ ਹੈ, ਗੱਲ ਕੀ ਹੈ। ਸਤਿ ਸ਼੍ਰੀ ਅਕਾਲ ਜੀ, ਬਹੁਤ ਲੇਟ ਹੋ ਗਏ ਜੀ। ਆ ਜਾਓ, ਗੱਡੀ ਦਿੱਲੀ ਨਹੀਂ ਨਹੀਂ, ਗੱਡੀ ਫਸ ਗਈ ਦਿੱਲੀ ਜਾਮ।
ਜਿਹਦਾ ਮੈਂ ਪ੍ਰਾਹੁਣਾ ਹੀ ਬਣ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਦਿੱਲੀੋਂ ਆਇਆ ਪਹਿਲਾਂ।
ਦਿੱਲੀ ਗੱਡੀ ਗਈ ਸੀ ਇਹ, ਉੱਥੇ ਰੋਪੜ ਰੈਲੀ ਵੋਟਾਂ ਦੀ, ਉੱਥੇ ਫਸ ਗਈ ਸੀ ਜਾਮ 'ਚ, ਫਿਰ ਗੱਡੀ ਫੜ ਕੇ ਲਿਆਂਦੀ ਭਾਜੀ ਕੋ ਬੋਲਿਆ ਤੇ ਤਾਂ।
ਹੂੰ, ਵੋਟਾਂ 'ਚ।
ਹਾਂਜੀ, ਪਹੁੰਚ ਗਿਆ ਜਲੰਧਰ ਬਾਬੇ, ਉਹ ਬਾਰਾਂ ਵਜੇ ਪੂਰੇ ਸਵਾਰੀ ਪਜਾਤੀ ਹੈ ਹਸਪੀਟਲ ਟਾਈਮ ਸਿਰੇ, ਗੁਰੂ ਨਾਨਕ ਮਿਸ਼ਨ ਚੌਂਕ ਦੇ ਲਾਗੇ ਛਾਗੇ ਹਸਪੀਟਲ ਆ। ਤੇ ਹੁਣ ਮੈਂ ਕਿਹਾ ਕਿਤੇ ਗੱਡੀ ਲਾਤੀ ਹੈ ਸ਼ਾਮੇ, ਕਹਿੰਦੇ ਚਾਹ ਚੂਹ ਦਾ ਜੁਗਾੜ ਦੇਖਿਆ, ਚਾਹ ਚੂਹ ਦਾ ਜੁਗਾੜ ਹੋ ਜਾਵੇ, ਚਾਹ ਪੀਣ ਨੂੰ ਦਿਲ ਕਰਦਾ ਯਾਰ ਉਹਨਾਂ ਗਰਮੀ 'ਚ। ਯਾਰ ਬਾਬੇ ਇੱਕ ਗਰਮੀ ਇੰਨੀ ਹੋ ਗਈ ਨਾ, ਤੁਸੀਂ ਗੱਲ ਛੱਡ ਦਿਓ ਯਾਰ, ਬਚ ਕੇ ਰਿਹਾ ਕਰੋ ਬਾਬਿਓ। ਭੈਣ ਦੀ ਸਰੀ ਮੈਂ ਤਾਂ ਨਾ ਦੋ ਦਿਨ ਘਬਰਾਹਟ ਇਹੋ ਜਿਹੀ ਹੋਈ, ਤੁਸੀਂ ਗੱਲ ਛੱਡ ਦਿਓ, ਬਾਹਲੀ ਘਬਰਾਹਟ ਹੋਈ ਯਾਰ। ਤੇ ਇੱਕ ਮੈਂ ਪੋਸਟ ਪਾਈ ਸੀ ਅੱਜ, ਪੋਸਟ ਦੇਖੀ ਸੀ ਇੱਕ ਇੰਸਟਾਗ੍ਰਾਮ ਤੇ, ਕਹਿੰਦੇ ਆ ਚਾਰ ਪੰਜ ਦਿਨ ਆਪਣਾ ਕੋਲਡ ਡਰਿੰਕ ਵਗੈਰਾ ਨਾ ਪੀਓ, ਕੋਈ ਚ ਵਾਇਰਸ ਕਿਸੇ ਨੇ ਰਲਾਤਾ ਹੈ, ਕੋਈ ਪਤਾ ਨਹੀਂ ਕਿਹੜਾ ਯਾਰ ਬਲੱਡ ਰਲਾਤਾ ਹੈ। ਸੱਚੀ ਗੱਲ ਹੈ ਯਾਰ, ਕੋਈ ਕਿ ਝੂਠੀ ਖਬਰ ਹੈ, ਬਾਕੀ ਪਤਾ ਨਹੀਂ। ਤੇ ਮੈਂ ਤਾਂ ਹੁਣ ਡਾਊਟ ਜਿਹਾ ਪੈ ਗਿਆ, ਮੈਂ ਕੱਲ੍ਹ ਵੀ ਕੋਕ ਪੀ ਲਿਆ ਸੀਗਾ। ਦਿੱਲੀ ਦਾ ਬਹਾਨਾ ਲਾਇਆ, ਫਿਰ ਦੇਖ ਹੀ ਲਿਆ ਹੋਣਾ ਤੁਸੀਂ, ਮੈਂ ਵੀਡੀਓ ਬਣਾ ਤਾਂ ਲਈ ਸੀ ਮੈਂ। ਮੈਂ ਕਿਹਾ ਗੱਡੀ ਦਿੱਲੀ ਗਈ ਸੀ, ਇੱਥੇ ਲੇਟ ਹੋ ਗਈ ਜੀ, ਤਾਂ ਲੇਟ ਹੋ ਗਿਆ ਤੁਹਾਡੇ ਕੋਲ ਆਉਣ ਨੂੰ। <laughs> ਖੁਸ਼ ਸੀ ਬੰਦੇ, ਕਹਿੰਦੇ ਕੋਈ ਨਾ, होता रहता है, छोटे छोटे काम होते रहते हैं, तुम्हारा नित्य का काम है। ਰਾਣੀ ਤਾਂ ਲਾਤੀ ਹੈ ਛਾਵੇਂ, ਸਵਾਰੀ ਹਟਦੀ ਨਹੀਂ, ਕਹਿੰਦੀ ਆ ਕੇ ਚਾਹ ਪੀ ਲੈ ਹੈ। ਮੈਂ ਕਿਹਾ ਚਾਹ ਪੀਣੀ ਨਹੀਂ, ਹੁਣ ਜਾਂਦੇ ਆ ਚਾਹ ਪੀਂਦੇ ਆ। ਵੈਸੇ ਗੱਡੀ ਵੀ ਆਪਾਂ ਰੋਡ ਤੇ ਏਦਾਂ ਲਾ ਨਹੀਂ ਸਕਦੇ, ਕਿਉਂਕਿ toll ਵਾਲਿਆਂ ਨੇ ਪਤਾ ਨਹੀਂ ਕਦ ਚੱਕ ਕੇ ਲੈ ਜਾਣੀ। ਚਾਹ ਵੀ ਪੀਤੀ ਮੈਂ ਕਾਹਲੀ ਕਾਹਲੀ ਚ, ਕਾਹਲੀ ਕਾਹਲੀ ਚ ਚਾਹ ਪੀਤੀ।
ਤੇ ਆ ਗਏ ਗੱਡੀ 'ਚ ਨੂੰ, ਵਿਹਲੇ ਹੋ ਗਏ ਇੱਥੋਂ। ਸਕੈਨ ਅੱਜ ਹੋਈ ਨਹੀਂ, ਦਵਾਈ ਦੇ ਦਿੱਤੀ, ਕਹਿੰਦੇ ਹੁਣ ਦੂਜੇ ਹਸਪੀਟਲ ਜਾਣਾ ਹੈ। ਮੈਂ ਕਿਹਾ ਫਾਈਨਲੀ ਉੱਥੋਂ ਤਾਂ ਆ ਗਏ ਯਾਰ। ਹੁਣ ਅੱਗੇ ਅਪਰੋਕਸ ਕਿਹੜਾ ਅਪਰੋਕਸ ਹਸਪੀਟਲ ਆਏ ਆ ਤੇ ਗੱਡੀ ਲਾਉਣ ਨੂੰ ਕਿਤੇ ਜਗ੍ਹਾ ਨਹੀਂ ਮਿਲੀ, ਪਾਰਕਿੰਗ 'ਚ ਵੀ ਗਰਮੀ ਸੀਗੀ। ਮੈਂ ਲਿਆ ਕੇ ਅੱਗੇ ਚੌਂਕ ਜਿਹੇ ਤੇ ਲਾ ਲਈ, ਇੱਥੇ ਪੂਰੀ ਗਰਮੀ ਆ। ਇੱਥੇ ਇੱਦਾਂ ਲਾ ਕੇ ਬਹਿ ਗਏ ਆ। ਲਾਈਫ ਆਪਣੀ, ਧੁੱਪੇ ਬੈਠੇ ਆ। ਸਾਹਮਣੇ ਬਾਈ ਦੀ ਗੱਡੀ ਇੰਡੀਗੋ ਛਾਵੇਂ ਲੱਗੀ ਹੋਆ, ਪੂਰਾ ਰੱਛ ਪਿਆ ਚੌਂਕ ਤੇ ਹੈ ਤੇ ਯਾਰ ਹੁਣੀ ਬੈਠੇ ਆ ਧੁੱਪੇ। ਕਹਿੰਦਾ ਮਜਬੂਰੀਆਂ ਮਾਰਦੀਆਂ ਵੀਰੇ, ਜਿਨ੍ਹਾਂ ਨੂੰ ਬਣਿਆ ਬਣਾਇਆ ਸਭ ਕੁਝ ਮਿਲ ਗਿਆ ਉਹਨਾਂ ਨੂੰ ਉੱਦਾਂ ਨਹੀਂ ਕਦਰ ਹੈ, ਜਿਹੜੇ ਕਰਦੇ ਆ ਆਪ ਕਰਕੇ ਕਮਾਉਂਦੇ ਆ ਖਾਂਦੇ ਆ ਉਹਨਾਂ ਦੀ ਉੱਦਾਂ ਨਹੀਂ ਕਦਰ ਕਰਦਾ ਹੈ। ਕਿੱਦਾਂ ਦਾ ਸਿਸਟਮ ਆ ਦੁਨੀਆ ਤੇ ਹੈ। ਅਸੀਂ ਆਪ ਕਰਕੇ ਕਮਾਉਂਦੇ ਆ ਖਾਂਦੇ ਆ, ਸਭ ਤੋਂ ਉੱਦਾਂ ਕਈ ਖਾਰ ਖਾਈ ਜਾਂਦੇ ਆ। ਸਮਝ ਨਹੀਂ ਲੱਗਦੀ ਦੁਨੀਆ ਦੀ ਯਾਰ, ਮੈਨੂੰ ਤਾਂ ਅੱਜ ਤੱਕ ਦੁਨੀਆ ਦੀ ਦਾਰੀ ਨਹੀਂ ਪਤਾ ਲੱਗੀ, ਸੱਚੀ ਦੁਨੀਆਦਾਰੀ ਸਮਝ ਪਾਇਆ ਯਾਰ ਮੈਂ। ਇੱਥੇ ਲਾਈ ਹੋਆ ਰਾਣੀ ਸੁੰਦਰਾ ਹੈ। ਮੈਂ ਤਾਂ ਆ ਕੇ ਯਾਰ ਬਾਹਰੇ ਖੜ ਗਿਆ, ਕਿਉਂ ਗੱਡੀ ਦਾ ਯਾਰ ਬੈਠ ਨਹੀਂ ਹੁੰਦਾ। ਏਸੀ ਕਿੰਨਾ ਕੁ ਟਾਈਮ ਲਾ ਲਈਏ, ਉਹਨੇ ਬਚਣੇ ਜਿੰਨੇ ਆਪਾਂ ਤੇਲ ਫੂਕ ਦੇਵਾਂਗੇ, ਏਸੀ ਲਾ ਕੇ ਬੈਠਾਂਗੇ। ਆਹ ਬਹੁਤ ਦਿੱਕਤ ਆਉਂਦੀ ਸ਼ਹਿਰਾਂ 'ਚ, ਪਿੰਡਾਂ 'ਚ ਬੰਦਾ ਗੱਡੀ ਛਾਵੇਂ ਛੂਵੇਂ ਲਾ ਕੇ ਬੈਠਾ ਰਹਿੰਦਾ ਹੈ। ਰੱਛ ਪੂਰਾ ਹੈ। ਬਾਕੀ ਕਿੰਨੀ ਦੁਨੀਆ ਦੇਖ ਲਓ ਰੋਡ ਤੇ ਨਾ, ਨੱਠੀ ਭੱਜੀ ਫਿਰਦੀ ਦਿਨ ਨੂੰ, ਰਾਤ ਨੂੰ ਕੋਈ ਨਹੀਂ ਦੇਖਦਾ ਕਿੱਥੇ ਚੱਲ ਜਾਂਦੇ ਆ। ਬਾਕੀ ਅੱਜ ਵੀ ਦਰਖਤ ਨੇ ਬਚਾਇਆ ਵਾ ਹੈ, ਇੱਕ ਰੁੱਖ ਲੱਖਾਂ ਸੁੱਖ। ਲੋਕੀ ਕਹਿੰਦੇ ਨਾ ਸੌ ਸੁੱਖ, ਮੈਂ ਤਾਂ ਕਹਿੰਦਾ ਲੱਖਾਂ ਸੁੱਖ ਆ ਦਰਖਤ ਦੇ। ਦਰਖਤ ਦੇ ਛਾਵੇਂ ਖੜੇ, ਅੱਜ ਵੀ ਦਰਖਤ ਨੇ ਬਚਾਇਆ ਵਾ। ਲਾਇਆ ਕਰੋ ਬੂਟੇ ਮੇਰਾ ਭਰਾ ਯਾਰ, ਜ਼ਰੂਰ ਲਾਓ, ਸਾਡੇ ਨਹੀਂ ਕਿਸੇ ਹੋਰ ਦੇ ਭਲੇ ਲਈ ਲਾਓ। ਫਾਈਨਲੀ ਫਾਈਨਲੀ ਬਾਬਿਓ ਸਵਾਰੀ ਦਾ ਫੋਨ ਆ ਗਿਆ। ਮੈਂ ਕਿਹਾ ਆ ਗਿਆ ਜੀ ਆ ਗਿਆ। ਹਸਪੀਟਲ ਦੇ ਮੂਹਰੇ ਮੈਂ ਗੱਡੀ ਘੁਮਾ ਕੇ ਕਾਹਨੂੰ ਲਿਆਣੀ ਹੈ ਨਾ, ਐਦਾਂ ਬੈਕ ਲੈ ਚੱਲਦੇ ਆ, ਪਿੱਛੇ ਟ੍ਰੈਫਿਕ ਆਉਂਦੀ ਬਹੁਤ ਆ ਉੱਦਾਂ, ਤੇ ਬਹੁਤ ਦੂਰ ਪੈਣਾ ਘੁਮਾ ਕੇ, ਉਹ ਚੌਂਕ ਤੋਂ ਮੋੜ ਕੇ ਪਿੱਛੇ ਚੌਂਕ ਤੇ ਜਾਣਾ ਪੈਣਾ। ਮੈਂ ਕਿਹਾ ਐਦਾਂ ਬੈਕ ਲੈ ਚੱਲਦੇ ਆ, ਰਾਣੀ ਸੁੰਦਰਾ ਹੈ। ਯਾਰ ਉਹਦਾ ਖੱਜਲ ਕਰਦੇ ਫਾਸਟੈਗ ਵਾਲੇ, ਵਿੱਚ ਬੈਲੈਂਸ ਵੀ ਹੈਗਾ ਇਹਦੇ, ਫੇਰ ਹੁਣ ਦੂਜਾ ਕਰਨ ਲੱਗੇ ਵਾ। ਪੰਜ ਸੌ ਅਠੱਤਰ ਰੁਪਈਏ ਦੇ ਵਿੱਚ ਆ, ਹੁਣ ਕਹਿੰਦੇ ਬੈਲੈਂਸ ਹੈ ਨਹੀਂ ਵਿੱਚ। ਪਹਿਲਾਂ ਵੀ ਗੱਡੀ ਕਢਾਤੀ, ਹੁਣ ਫੇਰ ਗੱਡੀ ਕਢਾਤੀ ਆ ਬਹਿਰਾਮ ਟੋਲ ਪਲਾਜ਼ੇ ਦੇ। ਇੱਦਾਂ ਦੇ ਕੰਮ ਕਰਦੇ ਯਾਰ ਇਹ, ਖੱਜਲੇ ਕਰਦੇ ਯਾਰ ਬੰਦੇ ਨੂੰ, ਹੋਰ ਕਿਆ ਕਰਨਾ ਇਹਨਾਂ ਨੇ। ਫਾਸਟੈਗ ਦਾ ਮਤਲਬ ਕਿਆ ਆ, ਪੰਜ ਸੌ ਅਠੱਤਰ ਰੁਪਈਏ ਦੇ ਵਿੱਚ ਆ ਯਾਰ। ਵੀਹ ਪੱਚੀ ਮਿੰਟ ਲਵਾਤੇ ਯਾਰ ਸਾਡੇ ਇੱਥੇ ਇਹਨਾਂ ਨੇ ਬਹਿਰਾਮ ਟੋਲ ਪਲਾਜ਼ੇ ਦੇ ਪੰਜ ਸੌ ਅਠੱਤਰ ਰੁਪਈਏ ਫਾਸਟੈਗ ਦੇ ਵਿੱਚ। ਤੇ ਕਹਿੰਦੇ ਰੀ ਗੱਡੀ ਮੈਨੂੰ ਕਹਿੰਦੇ ਪਿੱਛੇ ਲੈ ਜਾਓ, ਰੀਚਾਰਜ ਕਰਕੇ ਲਿਆਓ, ਬੈਲੈਂਸ ਲਓ ਆ। ਤੇ ਆਪਣੀ ਛੋਟੀ ਗੱਡੀ ਹੈ, ਛੋਟੇ ਭਾਈ ਦੇ ਫੋਨ ਨਾਲ ਲਿੰਕ ਆ। ਜਾਂ ਮੈਂ ਬੈਲੈਂਸ ਦੇਖਿਆ ਉਹ 'ਚ ਪੰਜ ਸੌ ਅਠੱਤਰ ਰੁਪਈਏ। ਇਹਨਾਂ ਨੂੰ ਮੈਂ ਦਿਖਾਏ ਵੀ ਮੰਨਣ ਨਾ, ਸਿਸਟਮ ਲੋ ਆ। ਮੈਂ ਕਿਹਾ ਸਾਡੀ ਕੀ ਗਲਤੀ ਆ। ਪੰਦਰਾਂ ਵੀਹ ਮਿੰਟ ਯਾਰ ਹਰਾਸਮੈਂਟ ਕੀਤਾ ਸਾਨੂੰ ਇਹਨਾਂ ਨੇ। ਤੇ ਆ ਮੈਂ ਸਕਰੀਨਸ਼ਾਟ ਵਿੱਚ ਲਾਣਾ, ਦੇਖਿਓ, ਪੰਜ ਸੌ ਅਠੱਤਰ ਰੁਪਈਏ ਵਿੱਚ ਹੈ ਮੇਰੀ ਉਹਨਾਂ ਜਿਹੜੇ।
ਵੀ ਹੁੰਦੀ ਆ। ਤੇ ਮੈਨੂੰ ਕਹਿੰਦੇ ਕੋਈ ਆਈਡੀ ਪ੍ਰੂਫ ਦੇ ਦੇ, ਗੱਡੀ ਅੱਗੇ ਲਾ ਲਓ। ਐਦਾਂ ਦੇ ਯਾਰ ਕੰਮ ਕਰਦੇ ਆ ਟੋਲ ਪਲਾਜ਼ਿਆਂ ਵਾਲੇ। ਫਾਸਟੈਗ ਦਾ ਮਤਲਬ ਕਿਆ ਹੁੰਦਾ ਵੀ ਸਾਰਾ ਕੰਮ ਫਾਸਟ ਨਾ। ਸਾਨੂੰ ਤਾਂ ਇਹਨਾਂ ਨੇ ਖੱਜਲ ਕੀਤਾ ਯਾਰ ਪੰਦਰਾਂ ਵੀਹ ਮਿੰਟ ਇੱਥੇ। ਬਹਿਰਾਮ ਟੋਲ ਪਲਾਜ਼ੇ ਦੀ ਗੱਲ ਆ ਇਹ। ਪੰਜ ਸੌ ਰੁਪਏ ਹੋਣ ਦੇ ਬਾਵਜੂਦ ਵੀ ਇੱਦਾਂ ਕੀਤਾ। ਜੇਜੀ ਬੈਂਸ ਦੀ ਗੱਲ ਉਹਦੇ ਕੋਲ ਆ। ਚਾਰ ਰੁਪਏ ਪੈਟਰੋਲ ਦੇ ਤੇ ਕਾਫੀ ਕੁਛ ਹੋਇਆ ਫਾਸਟੈਗ ਵਾਲਿਆਂ ਨਾਲ, ਜਿਰਿਆ ਜੁਰਿਆ ਬਹੁਤ ਹੋਈ। ਬਾਅਦ 'ਚੋਂ ਮੈਂ ਫੋਨ ਕਰ ਲਿਆ ਤੇ ਪਹਿਲਾਂ ਕਾਫੀ ਸਾਡੀ ਜਿਰਿਆ ਹੋਈ ਯਾਰ, ਹਨਾ। ਵੀ ਮੈਂ ਕਿਹਾ ਫਾਸਟੈਗ ਦਾ ਮਤਲਬ ਕਿਆ ਯਾਰ, ਵੀ ਕੰਮ ਫਾਸਟ ਹੈ ਨਾ, ਵੀ ਟਾਈਮ ਲੱਗਣਾ, ਮਿੰਟ ਤੋਂ ਪਹਿਲਾਂ ਗੱਡੀ ਜਾਵੇ, ਜਾਂ ਵਿੱਚ ਬੈਲੈਂਸ ਹੈਗਾ, ਕਿਉਂ ਖੱਜਲ ਕਰਦੇ? ਸਾਡੀ ਕੀ ਗਲਤੀ ਹੈ ਜਾਂ ਤੁਹਾਡਾ ਸਿਸਟਮ ਡਾਊਨ ਆ, ਫਿਰ ਸਾਡੀ ਥੋੜ੍ਹੀ ਗਲਤੀ ਆ। ਤੇ ਮੰਨਣਾ ਪੈਸੇ ਹੈ ਨਹੀਂ, ਰੀਚਾਰਜ ਕਰੋ। ਫਿਰ ਮੈਂ ਦਿਖਾਇਆ ਕੱਢ ਕੇ ਵਿੱਚ, ਹੈ ਨਾ। ਫਿਰ ਕਹਿੰਦੇ ਪੰਜਾਹ ਕੁ ਰੁਪਏ ਵਿੱਚ ਹੋਰ ਪਾ ਲਓ, ਫਿਰ ਦਸ, ਫਿਰ ਮੈਂ ਸੌ ਪਾ ਦਿੱਤਾ। ਫਿਰ ਵੀ ਕਹਿੰਦੇ ਤੁਹਾਡਾ ਹੋਰ ਲੋ ਬੈਲੈਂਸ ਸੀ ਨਾ। ਮੇਰੀ ਥੋੜ੍ਹੀ ਗਲਤੀ ਹੈ ਯਾਰ, ਮੇਰੀ ਕੀ ਗਲਤੀ ਆ? I D proof ਦੇ ਦਿਓ ਗੱਡੀ, ਕਹਿੰਦੇ ਭਾਈ ਸਾਈਡ 'ਤੇ ਲਾ ਲਓ, ਉੱਪਰ ਦੱਸ ਕੇ ਆਓ। ਮੈਂ ਕਿਹਾ ਅਸੀਂ ਨੌਕਰ ਹਾਂ ਤੁਹਾਡੇ, ਠੇਕਾ ਲਿਆ ਆ? ਇੱਕ ਬੈਲੈਂਸ ਭੈਣ ਚੋ ਤੁਹਾਨੂੰ ਫਾਸਟੈਗ, ਇੱਕ ਤੁਹਾਨੂੰ ਟੈਕਸ ਦਿੰਦੇ ਆ, ਇੱਕ ਪੈਸੇ ਦਿੰਦੇ ਆ, ਇੱਕ ਹੁਣ ਗੱਡੀਆਂ ਇੱਥੇ ਰਾਹ 'ਚ ਖੜ੍ਹਾ ਕੇ ਪੰਦਰਾਂ ਮਿੰਟ ਤੁਹਾਡਾ ਇੰਤਜ਼ਾਰ ਕਰੋ, ਪੰਦਰਾਂ ਮਿੰਟ ਉੱਪਰ ਲਾ ਕੇ ਆਓ। ਮੈਂ ਕੱਢਣੀ ਕੱਢਣਾ ਤੇ ਮੈਂ ਇੱਥੇ ਬੰਦ ਕਰਨ ਲੱਗਿਆ, ਮੈਂ ਬਲੌਗ ਬਣਾਉਣ ਲੱਗਿਆ। ਫਿਰ ਚੱਲ ਕੰਨਾਂ 'ਚ ਤੂੰ ਤੂੰ ਮੈਂ ਮੈਂ ਕੀਤੀ, ਕੰਨਾਂ 'ਚ ਗੁੱਟ ਮੁੱਟ ਜਿਹੀ ਕੀਤੀ, ਚੱਲ ਜਾਓ ਕਹਿੰਦੇ। ਐਦਾਂ ਸਾਲੇ ਹਰਾਸਮੈਂਟ ਕਰਦੇ ਆ, ਹਨਾ। ਜੇ ਸਾਲੇ ਮਤਲਬ ਉੱਥੇ ਖੜ੍ਹ ਜਾਂਦਾ, ਮੈਂ ਉੱਪਰ ਜਾਂਦਾ, ਟਾਈਮ ਵੇਸਟ ਕਰਦਾ, ਹਨਾ, ਖੱਜਲ ਹੁੰਦੇ। ਜਾਂ ਥੋੜ੍ਹੇ ਦਬ ਕੇ ਇਹਨਾਂ ਨੂੰ ਯਾਰ, ਹਨਾ, ਥੋੜ੍ਹੀ ਢੰਗ ਤਰੀਕੇ ਨਾਲ ਗੱਲ ਕਰੇ ਥੋੜ੍ਹੀ ਇਹਨਾਂ ਨਾਲ ਯਾਰ, ਫੇਰ ਲੋਟ ਆਉਂਦਾ ਕੰਮ। ਇੱਦਾਂ ਦਾ ਯਾਰ ਵੈਰੀ ਬੈਡ ਸਿਸਟਮ ਇੰਡੀਆ ਦਾ, ਬਹਿਰਾਮ ਟੋਲ ਪਲਾਜ਼ੇ ਦਾ, ਬਿਲਕੁਲ ਲੱਸੇ toll plaza. ਫਾਈਨਲੀ ਸਾਢੇ ਤਿੰਨ ਹੋ ਗਏ, ਹੁਣ ਆ ਗਿਆ ਨਵਾਂ ਸ਼ਹਿਰ ਰਿਸ਼ਤੇਦਾਰੀ 'ਚ। ਕਹਿੰਦੇ ਇੱਥੇ ਰੋਟੀ ਪਾਣੀ ਖਾ ਕੇ ਫੇਰ ਜਾਣਾ। ਮੈਨੂੰ ਕਹਿੰਦੇ ਆ ਜਾ, ਮੈਂ ਕਿਹਾ ਯਾਰ ਮੈਂ ਤਾਂ ਖਾਣੀ ਨਹੀਂ, ਕਿਉਂਕਿ ਘਰੋਂ ਖਾ ਕੇ ਆਈ ਦੀ, ਮੁੜ ਕੇ ਘਰੇ ਖਾਈ ਦੀ ਹੈ। ਗਰਮੀ ਬਹੁਤ ਆ, ਮੈਂ ਤਾਂ ਬਹਿ ਗਿਆ ਬਾਈ ਗੱਡੀ 'ਚ ਯਾਰ, ਅੱਜ ਤਾਂ ਸੱਚੀ ਬੱਸ ਹੋ ਗਈ ਯਾਰ ਉਹ ਆਵਾ ਗੌਣ ਗਰਮੀ, ਰੁਮਾਲ ਗਿੱਲਾ ਹੋ ਗਿਆ, ਇੰਨੀ ਗਰਮੀ ਆਉਂਦੀ ਆ, ਕਿਉਂਕਿ ਏਸੀ ਚੱਲਦਾ ਫਿਰ ਸਿਰਾ ਹੋ ਜਾਂਦਾ ਮਾਹੌਲ, ਜਾਂ ਗੱਡੀ ਖੜ੍ਹ ਜਾਂਦੀ ਕਿਤੇ, ਫਿਰ ਹਵਾ ਗੌਣ ਗਰਮੀ ਲੱਗਦੀ। ਏਸੀ ਲੱਤ ਵੀ ਬਹੁਤ ਮਾੜੀ ਆ ਘਰੇ। ਹਾਲਾਂਕਿ ਆਪਾਂ ਕੋਈ ਕੰਮ ਵੀ ਨਹੀਂ ਕਰ ਰਹੇ, ਸਿਰਫ ਗੱਡੀ 'ਚ ਬੈਠਣਾ, ਸਵਾਰੀ ਛੱਡ ਦੇਣੀ ਹੈ ਨਾ। ਜਿਹੜੇ ਭਰਾ ਯਾਰ ਗਰਮੀ 'ਚ ਕੰਮ ਕਰਦੇ, ਉਹਨਾਂ ਦਾ ਕਿਆ ਹਾਲ ਹੁੰਦਾ ਹੋਊਗਾ ਯਾਰ। ਸਲੂਟ ਆ ਬਾਈ ਜਿਹੜੇ ਮਜ਼ਦੂਰੀ ਕਰਦੇ ਆ, ਆਪਣੇ ਕਣਕ ਵੱਢਦੇ ਆ, ਹੋਰ ਭਰਾ ਨਾ ਦਿਹਾੜੀਆਂ 'ਤੇ ਕੰਮ ਕਰਦੇ ਆ ਯਾਰ, ਬਹੁਤ ਔਖਾ ਬਾਬਿਓ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਭਰਾਵਾਂ ਨੂੰ ਨਾ, ਜਿਹੜੇ ਇੰਨੀ ਗਰਮੀ 'ਚ ਵੀ ਕੰਮ ਕਰਦੇ ਆ, ਇਕਤਾਲੀ ਇਕਤਾਲੀ, ਬਤਾਲੀ ਬਤਾਲੀ ਡਿਗਰੀ 'ਚ ਦਿਹਾੜੀਆਂ ਕਰਦੇ ਆ ਨਾ। ਉਹ ਫਾਈਨਲੀ ਸਵਾਰੀ ਛੱਡਤੀ ਆ, ਹੈ ਛੇ ਵੱਜ ਗਏ ਆ, ਪਰ ਮੇਰੇ ਨਾਲ ਪਹਿਲਾਂ ਤਾਂ ਛਿਆਨਵੇਂ ਪੰਤਾਲੀ ਆ ਗਈ ਆ। ਮੈਂ ਤਾਂ ਤਾਂ ਜਲੰਧਰ ਦਾ ਗੇੜਾ ਲਾਇਆ, ਮੈਂ ਕਿਹਾ ਟਾਈਮ ਸਿਰ ਘਰੇ ਆ ਜਾਊਂਗਾ, ਤੇ ਛਿਆਨਵੇਂ ਪੰਤਾਲੀ ਮੇਰੇ ਤੋਂ ਪਹਿਲਾਂ ਆ ਗਈ ਆ। ਉਹ ਸ਼ਹਿਰ ਪਹੁੰਚ ਵੀ ਗਿਆ ਬਾਈ ਨੋ ਵਾਲਾ, ਤੇ ਯਾਰ ਉਹਨੇ ਹਟੇ ਉਹ ਸਾਲੇ ਹਾਲੇ ਇੱਧਰ ਹੀ ਘੁੰਮਦੇ ਆ, ਹੈਂ।
ਮੈਂ ਜਲੰਧਰ ਸੱਚੀ ਗੇੜਾ ਤਾਂ ਲਾਇਆ ਸੀ, ਮੈਂ ਕਿਹਾ ਬਾਰਾਂ ਇੱਕ ਇੱਕ ਵਜੇ ਹੱਥ ਘਰੇ ਆ ਜਾਊਂਗਾ। ਮੈਂ ਕਿਹਾ ਜਿਹੜੇ ਬਾਬੇ ਵਡਭਾਗ ਸਿੰਘ ਦੇ ਬੰਦੇ ਚੱਲੇ ਆ, ਪਹਿਲਾਂ ਕਹਿੰਦੇ ਸੀ ਰਾਤ ਰਹਿ ਕੇ ਆਉਣਾ, ਫੇਰ ਕਹਿੰਦੇ ਮੈਂ ਫੇਰ ਮੈਂ ਸੋਚਿਆ ਵੀ ਨਾ ਰਾਤ ਨੂੰ ਨੌ ਦਸ ਗਿਆਰਾਂ ਵਜਾ ਦੇਣੇ। ਚਲ ਮੈਂ ਉੱਥੇ ਡਰਾਈਵਰ ਭਰਾ ਭੇਜਦਾ ਆਪਣਾ ਉਸਤਾਦ ਹੈ, ਤੇ ਉਹ ਮੇਰੇ ਨਾਲੋਂ ਪਹਿਲਾਂ ਪਹੁੰਚ ਗਏ ਘਰੇ। ਸਾਢੇ ਪੰਜ ਵਜੇ ਆਪਣੀ ਛਿਆਨਵੇਂ ਪੰਤਾਲੀ ਪਹੁੰਚ ਗਈ ਹੈ ਸ਼ਹਿਰ ਹੈ। ਯਾਰ ਹੁਣੀ ਇੱਧਰ ਹੀ ਘੁੰਮਦੇ ਆ। ਹਾਂਜੀ, ਤੇ ਬਾਕੀ ਬਲੌਗ ਤੁਸੀਂ ਦੇਖ ਲਿਆ, ਜੇ ਵਧੀਆ ਲੱਗਿਆ ਤਾਂ ਮੇਰਾ ਭਰਾ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ ਤੇ ਸੋਹਣਾ ਜਿਹਾ ਛੱਡਿਓ ਕਮੈਂਟ ਤੇ ਲਾਈਕ ਕਰ ਦਿਆ ਕਰੋ ਮੇਰਾ ਭਰਾ ਯਾਰ। ਲਾਈਕ ਤੁਸੀਂ ਬਿਲਕੁਲ ਨਹੀਂ ਕਰਦੇ ਮੇਰਾ ਭਰਾ, ਮੈਂ ਗੁੱਸੇ ਹਾਂ ਤੁਹਾਡੇ ਨਾਲ, ਤੁਸੀਂ ਲਾਈਕ ਨਹੀਂ ਕਰਦੇ, ਵੀਡੀਓ ਦੇਖ ਲੈਂਦੇ ਆ। ਜਿੰਨੇ ਵੀ ਸੌ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਮੇਰੇ ਭਰਾ ਦੇਖਦੇ ਹੁੰਦੇ, ਲਾਈਕ ਮਾਰ ਦਿਆ ਕਰੋ ਚੇਤੇ ਨਾਲ ਮੇਰਾ ਭਰਾ ਯਾਰ, ਹਨਾ। ਬਾਕੀ ਬਾਬੇ ਉਹ ਰਾਣੀ ਅਟਿਓਸ ਵੀ ਦੋ ਹਜ਼ਾਰ ਗਿਆਰਾਂ ਦੇ ਮਾਰਕੀਟ 'ਚ ਛਾਈ ਹੋਈ ਆ, ਇਹਦਾ ਵੀ ਕੋਈ ਤੋੜ ਨਹੀਂ ਯਾਰ ਗੱਡੀ ਦਾ, ਹਰੇਕ ਪੱਖੋਂ ਗੱਡੀ ਘੈਂਟ ਆ, ਘਰ ਰੱਖਣ ਵਾਸਤੇ ਵੀ ਤੇ ਟੈਕਸੀ ਦੇ ਤਾਂ ਹੈ ਬੈਸਟ ਆ ਕੰਮ ਹੈ, ਖਰਚਾ ਹੈ ਹੀ ਨਹੀਂ ਯਾਰ ਗੱਡੀ ਦਾ। ਪਲੈਟੀਨਾ ਮੋਟਰਸਾਈਕਲ ਇੱਕ ਕਿਸਮ ਦਾ ਇਹ ਗੱਡੀ।
ਉਹ ਅਮਰਤ ਕਿੱਥੇ ਆ? ਅਮਰਤ ਕਿੱਥੇ ਆ? ਅਮਰਤ ਕਿੱਥੇ ਆ ਸਾਡੀ ਅਮਰਤ? ਅਮਰਤ ਕਿੱਥੇ ਆ? ਸੁੱਤੀ ਪਈ ਆ ਅਮਰਤ ਸਾਡੀ ਅਮਰਤ। ਉਹ ਅਮਰਤ ਆ ਸੋਚ ਹਿੱਲਦਾ, ਮੈਂ ਲਾਈਟ ਫੇਰ ਬੰਦ ਹੋ ਗਈ।
ਤੇ ਫਾਈਨਲੀ ਬਾਬੇ ਉਹ ਬਲੌਗ the and ਕਰਨ ਤੋਂ ਪਹਿਲਾਂ ਇੱਕ ਸ਼ਾਟ ਹੋਰ ਮੈਂ ਕਿਹਾ ਲੈ ਲਈਏ। ਗੱਡੀ ਮੈਂ ਛੋਟੇ ਬਾਈ ਕੋਲ ਚੱਕ ਲਿਆ ਸੀਗਾ, ਛੋਟੇ ਬਾਈ ਨੇ ਡਰਾਈਵਰ ਕੋਲ ਫੜ ਕੇ ਆਪਣੇ ਘਰੇ ਲਾ ਲਈ ਸੀ। ਤੇ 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 ਮੈਂ ਕਿਹਾ ਤੇਲ ਪਵਾ ਦਈਏ, ਫਿਰ ਪੈਸੇ ਪੂਸੇ ਕੋਲੋਂ ਚੱਲ ਜਾਂਦੇ, ਤੇਲ ਵਿੱਚ ਹੁੰਦਾ ਫੁੱਲ, ਫਿਰ ਬੰਦਾ ਜਿੱਧਰ ਮਰਜ਼ੀ ਗੇੜਾ ਆ ਜਾਵੇ ਬੰਦਾ ਖਿੱਚ ਦਿੰਦਾ ਰਾਤ ਬਰਾਤੇ ਵੀ, ਠੀਕ ਨਹੀਂ ਬਾਬਿਓ? ਤੇ ਊਣੀ ਹੋ ਗਈ, ਊਣੀ ਹੈ, ਅੱਧੀ ਹੋ ਗਈ ਟੈਂਕੀ, ਧਰਮ ਨਾਲ ਅੱਧੀ ਹੋਈ, ਹੋਰ ਤਰ੍ਹਾਂ ਲੱਗਦੀ ਜਾਂ ਸਾਲੀ ਸੂਈ ਥੱਲੇ ਨੂੰ ਆ ਜਾਂਦੀ, ਦਿਲ ਦੀ ਧੜਕਣ ਜੀ ਵੱਜ ਜਾਂਦੀ, ਕੀ ਭਾਣਾ ਵਰਤ ਗਿਆ। ਇਹ ਫੁੱਲੇ ਰਵੇ ਰਾਣੀ, ਫੁੱਲੇ ਰੱਖਣੀ ਆ, ਥੱਲੇ ਤਾਂ ਆਣ ਨਹੀਂ ਦੇਣੀ। ਤੇ ਮੈਂ ਤਾਂ ਜਾਣਾ ਉਹਨਾਂ ਇਦਾਂ ਹੀ ਗੇੜਾ ਲਾ ਕੇ ਆ ਕੇ ਮੁੜ ਕੇ ਆ ਕੇ ਪਵਾਨਾ ਉਹਨਾਂ, ਨਾਲੇ ਪਤਾ ਲੱਗ ਜਾਂਦਾ ਵੀ ਕਿੰਨਾ ਗੱਡੀਆਂ ਤੇਲ ਖਾਧਾ ਨਾ, ਕਿੰਨੀ ਐਵਰੇਜ ਦਿੱਤੀ। ਲੈ ਵੀ ਮਿੱਤਰਾ, ਰਾਣੀ ਕਰਾਤੀ ਹੈ ਫੁੱਲ ਹੈ, ਛੱਬੀ ਸੌ ਦਾ ਪੈ ਗਿਆ ਮੇਰੇ ਵੀਰੋ, ਛੱਬੀ ਸੌ ਦਾ ਹੈ। ਤੇ ਬਾਕੀ ਬਾਬਿਓ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਜਿਹੇ ਕੰਟੈਂਟ ਦੇ ਨਾਲ। ਜਦ ਤੱਕ ਸਤਿ ਸ੍ਰੀ ਅਕਾਲ ਬਾਬਿਓ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਹੈ, ਤੇ ਵੀਡੀਓ ਕਰਿਓ ਲਾਈਕ, ਸੋਹਣਾ ਜਿਹਾ ਛੱਡਿਓ ਕਮੈਂਟ ਆਪਣੇ ਭਰਾ ਨੂੰ ਹੈ।